ਦੇਖੋ, ਪੰਜਾਬ ਦੇ ਬਾਹਰ ਇੰਡੀਆ ਦੀਆਂ ਬਹੁਤ ਸਾਰੀਆਂ ਮੰਡੀਆਂ ਨੇ, ਆਪਾਂ ਕਹਿ ਸਕਦੇ ਹਾਂ ਸਿਲੀਗੁੜੀ ਆ, ਗੁਹਾਟੀ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਹਾਂ, ਬੰਗਲੌਰ ਹੈ, ਆਜ਼ਾਦਪੁਰ ਜਿਹੜੀ ਏਸ਼ੀਆ ਦੀ ਬਹੁਤ ਵੱਡੀ ਮੰਡੀ ਹੈਗੀ ਆ ਦਿੱਲੀ ਦੇ ਵਿੱਚ, ਔਰ ਆਪਾਂ ਅਹਿਮਦਾਬਾਦ ਔਰ ਬਹੁਤ ਸਾਰੀਆਂ ਮੰਡੀਆਂ ਨੇ ਜਿਨ੍ਹਾਂ ਦੇ ਵਿੱਚ ਕਿੰਨੂ ਜਿਹੜਾ ਹੈਗਾ ਜਾ ਰਿਹਾ ਹੈਗਾ।
ਤਾਂ ਇਸ ਵਾਰੀ ਜਿਹੜਾ ਹੈ ਕਿ ਕਿਸਾਨ ਖੁਸ਼ ਨੇ ਕਿਉਂਕਿ ਕਿੰਨੂ ਦਾ ਜਿਹੜਾ ਝਾੜ ਵੀ ਚੰਗਾ ਤੇ ਰੇਟ ਵੀ ਕੁਝ ਸਹੀ ਮਿਲ ਰਿਹਾ।
ਜੀ। ਦੇਖੋ, ਖੁਰਾਕ ਦੇ ਵਜੋਂ ਐਜ਼ ਯੂਜੂਅਲ ਜਿਸ ਤਰ੍ਹਾਂ ਦੂਸਰੀਆਂ ਫਸਲਾਂ ਨੇ, ਰੂੜੀ ਖਾਦ ਪਾਉਂਦੇ ਹਾਂ ਆਪਾਂ, ਯੂਰੀਆ, DAP, ਬਹੁਤ ਸਾਰੀਆਂ ਹੋਰ ਆਪਾਂ ਜੇਕਰ ਇਹਦੇ ਵਿੱਚ ਐਡ ਕਰਨਾ ਚਾਹੀਏ ਤਾਂ ਦੇਸੀ ਫਾਰਮੂਲੇ ਵੀ ਲੋਕ ਐਡ ਕਰਦੇ ਹੈਗੇ ਆ। ਕੈਲੀਫੋਰਨੀਆ ਦਾ ਦੂਸਰਾ ਜਿਹੜਾ ਉਹ ਰੂਪ ਦਿੱਤਾ ਗਿਆ ਹੈਗਾ ਕਿ ਅਬੋਹਰ ਕੈਲੀਫੋਰਨੀਆ ਹੈਗਾ ਹੈ, ਕਿਉਂਕਿ ਅਮਰੀਕਾ ਦੀ ਕੈਲੀਫੋਰਨੀਆ ਦੇ ਵਿੱਚ ਇਸ ਤੋਂ ਜਿਹੜਾ ਹੈਗਾ ਵੱਧ ਕਿੰਨੂ ਹੁੰਦਾ ਹੈਗਾ। ਤਾਂ ਇੱਕ ਨਜਾਇਜ਼ ਧੱਕਾ ਕਰਨ ਵਾਲੀ ਗੱਲ ਹੁੰਦੀ ਆ ਬੂਟੇ ਦੇ ਨਾਲ, ਲਾਲਚ ਕਰਨ ਵਾਲੀ ਗੱਲ ਹੁੰਦੀ ਹੈ ਵੀ ਅਸੀਂ ਰੁਪਈਏ ਬਾਹਲੇ ਕਮਾਉਣ ਦੇ ਚੱਕਰ ਦੇ ਵਿੱਚ ਅਸੀਂ ਜਿਹੜਾ ਹੈਗਾ ਉਹਦਾ ਫੁਟਾਰਾ ਮਾਰ ਦਿੰਦੇ ਹੈਗੇ ਆ, ਤਾਂ ਫਿਰ ਸਾਡਾ ਬੂਟਾ ਜਿਹੜਾ ਉਹ 50 ਸਾਲ ਖੜਾ ਕਰ ਲਈਏ, ਪਰ ਜੇ ਆਪਾਂ ਉਹਦੀ ਸੇਵਾ ਪ੍ਰੋਪਰ ਨਿਰੰਤਰ ਰੱਖਦੇ ਹਾਂ ਤਾਂ ਆਪਣਾ ਇਹ ਬੂਟਾ 30-35 ਸਾਲ ਤੱਕ ਆਰਾਮ ਨਾਲ ਚੱਲਦਾ ਹੈਗਾ।
ਅਬੋਹਰ ਇਲਾਕੇ ਨੂੰ ਕੈਲੀਫੋਰਨੀਆ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਕਿਉਂਕਿ ਇਹ ਇਲਾਕਾ ਕਿੰਨੂ ਦੀ ਕਾਸ਼ਤ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਅਬੋਹਰ ਇਲਾਕੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਪਿੰਡ ਹੈ ਪੱਤਰੇ ਵਾਲਾ, ਜਿਹੜਾ ਪੂਰੇ ਚਰਚਾ ਦੇ ਵਿੱਚ ਪਿੰਡ ਰਹਿੰਦਾ ਹੈ। ਉੱਥੋਂ ਦੇ ਕਿਸਾਨ ਵਰਿੰਦਰ ਸਿੰਘ ਖਾਲਸਾ ਸਾਡੇ ਨਾਲ ਮੌਜੂਦ ਨੇ। ਕਿੰਨੂ ਦੇ ਬਾਗ ਦੇ ਵਿੱਚ ਪਹੁੰਚੇ ਹਾਂ, ਕਿਵੇਂ ਕਿੰਨੂ ਦੀ ਤੁੜਾਈ ਹੁੰਦੀ, ਕਿਵੇਂ ਕਾਸ਼ਤ ਹੁੰਦੀ, ਕਿੱਥੇ ਵੇਚਿਆ ਜਾਂਦਾ ਹੈ ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਲਈ ਲਾਹੇਵੰਦ ਹੈ। ਕਿਸਾਨ ਸਾਡੇ ਨਾਲ ਮੌਜੂਦ ਨੇ। ਖਾਲਸਾ ਜੀ, ਪਹਿਲਾਂ ਤਾਂ ਸਵਾਗਤ ਹੈ jagbani ਪੰਜਾਬ ਕੇਸਰੀ।
ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ, ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਜੀ।
ਤੁਹਾਡਾ ਇਲਾਕਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ ਕਿੰਨੂ ਦੀ ਕਾਸ਼ਤ ਨੂੰ ਲੈ ਕੇ, ਤਾਂ ਤੁਸੀਂ ਵੀ ਕਿੰਨੂ ਦੀ ਕਾਸ਼ਤ ਕੀਤੀ ਹੈ। ਕਿੰਨੇ ਏਕੜ ਦੇ ਵਿੱਚ ਕਿੰਨੂ ਦੀ ਕਾਸ਼ਤ ਕੀਤੀ ਹੈ ਔਰ ਕਿਹੜੀ ਵੈਰਾਈਟੀ ਤੁਸੀਂ ਲਗਾਈ ਹੋਈ ਹੈ?
ਜੀ, ਅਸੀਂ ਲਗਭਗ 6 ਏਕੜ ਦੇ ਵਿੱਚ ਕਿੰਨੂ ਦੀ ਕਾਸ਼ਤ ਕੀਤੀ ਹੋਈ ਹੈ। 24 ਸਾਲ ਪੁਰਾਣਾ ਸਾਡਾ ਬਾਗ ਹੈਗਾ ਔਰ ਇਹ ਇੱਕ ਜਨਰਲ ਜਿਹੜੀ ਕੁਆਲਿਟੀ ਜਿਹੜੀ ਹੈਗੀ ਵੈਰਾਈਟੀ ਹੈਗੀ ਆ, ਹੋਰ ਹੁਸ਼ਿਆਰਪੁਰੀ ਵੀ ਹੈਗਾ, ਹੋਰ ਕਿਸਮਾਂ ਅਲੱਗ-ਅਲੱਗ ਹੈਗੀਆਂ ਨੇ, ਪਰ ਜਿਹੜਾ ਹੈਗਾ ਇਹ ਅਸੀਂ 6 ਏਕੜ ਦੇ ਵਿੱਚ ਖੇਤੀ ਕੀਤੀ ਹੋਈ ਹੈ।
ਤਾਂ ਕਾਸ਼ਤ ਨੂੰ ਲੈ ਕੇ ਗੱਲਬਾਤ ਕਰਾਂਗੇ। 6 ਏਕੜ ਦੀ ਗੱਲ ਕੀਤੀ ਹੈ ਤੁਸੀਂ, ਤਾਂ 1 ਏਕੜ ਦੇ ਵਿੱਚ ਕਿੰਨੇ ਜਿਹੜੇ ਬੂਟੇ ਲੱਗਦੇ ਆ?
ਦੇਖੋ, ਸਾਡਾ ਜਿਹੜਾ 6 ਏਕੜ ਦੇ ਵਿੱਚ ਲਗਭਗ 600 100 ਬੂਟਾ ਪਰ ਏਕੜ ਅਸੀਂ ਲਗਾਇਆ। ਲੋਕ 120 ਬੂਟਾ ਵੀ ਲਗਾ ਦਿੰਦੇ ਹੈਗੇ ਆ, 110 ਬੂਟਾ ਵੀ ਲਗਾ ਦਿੰਦੇ ਆ, 100 ਬੂਟਾ ਸਾਡੇ ਲੱਗਿਆ ਹੋਇਆ ਹੈਗਾ ਜੀ।
100 ਬੂਟਾ ਲੱਗਿਆ।
ਜੀ।
ਇਹਨੂੰ ਬੂਟੇ ਨੂੰ ਤਿਆਰ ਕਰਨ ਦੇ ਵਾਸਤੇ ਕੀ ਕੀ ਕੁਝ ਪਹਿਲਾਂ ਖੁਰਾਕ ਪਾਉਣੀ ਪੈਂਦੀ, ਕਿੰਨੇ ਸਾਲ ਦਾ ਬੂਟਾ ਹੋ ਜਾਂਦਾ ਜਦੋਂ ਫਲ ਦੇਣ ਲੱਗਦਾ?
ਦੇਖੋ, ਆਪਾਂ ਇਹਦੇ ਵਿੱਚ ਦੇਖੋ ਧਰਤੀ ਤਾਂ ਇਹਨੂੰ ਸੁਰੱਖਣੀ ਚਾਹੀਦੀ ਹੈਗੀ ਆ, ਇਹਦੇ ਰੋਡ ਵਗੈਰਾ ਵੀ ਆਪਾਂ ਨੂੰ ਦੇਖਣ ਦੀ ਲੋੜ ਹੈਗੀ ਵੀ ਹੈਗੇ ਕਿ ਨਹੀਂ ਹੈਗੇ, ਤੇ ਪਾਣੀ ਦਾ ਜਿਹੜਾ ਲੈਵਲ ਹੈਗਾ ਉਹ ਵੀ ਥੋੜਾ ਨੀਚੇ ਹੋਣਾ ਚਾਹੀਦਾ ਹੈਗਾ, ਸੇਮ ਇਲਾਕਾ ਨਾ ਹੋਵੇ। ਤੇ ਪਾਣੀ ਜਿਹੜਾ ਹੈਗਾ ਇਸ ਨੂੰ ਆਪਾਂ ਕੋਸ਼ਿਸ਼ ਕਰੀਏ ਦੇਸੀ ਘਿਓ ਤੇ ਡਾਲਡੇ ਘਿਓ ਦੀ ਤਰ੍ਹਾਂ ਵੀ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਹੈਗਾ ਉਹ ਆਪਾਂ ਨਹਿਰੀ ਪਾਣੀ ਵੱਧ ਤੋਂ ਵੱਧ ਕੋਸ਼ਿਸ਼ ਕਰੀਏ, ਤੇ ਜਿਹੜੀਆਂ ਵਾਰੀਆਂ ਨੇ ਉਹ ਆਪਾਂ ਜਿੰਨਾ ਹੋ ਸਕਦਾ ਸੀਮਿਤ ਰੱਖੀਏ, ਕਿਉਂਕਿ ਜ਼ਿਆਦਾ ਲਾਉਣ ਨਾਲ ਵੀ ਡ੍ਰੌਪਿੰਗ ਹੋ ਜਾਂਦੀ ਹੈਗੀ ਆ। ਤੇ ਇਸ ਤਰ੍ਹਾਂ ਹੈ ਜੀ।
ਤਾਂ ਨਹਿਰੀ ਪਾਣੀ ਦੇ ਲਈ ਜ਼ਿਆਦਾ ਜਿਹੜੀ ਇਹਨੂੰ ਜ਼ਰੂਰਤ ਹੁੰਦੀ ਹੈ?
ਬਿਲਕੁਲ, ਇਹਦੇ ਵਿੱਚ ਆਪਾਂ ਨੂੰ ਨਹਿਰੀ ਪਾਣੀ ਦੀ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਲਗਾਉਣਾ ਵੀ ਹੈ ਤਾਂ ਕੋਈ ਵਾਰੀ ਆਪਾਂ ਅਗਰ ਲਗਾਉਣੀ ਹੈ ਤਾਂ ਪਾਣੀ ਬੋਰ ਦਾ ਤੇ ਨਹਿਰੀ ਮਿਕਸ ਕਰਕੇ ਭਾਵੇਂ ਲਗਾ ਦਿਓ, ਪਰ ਨਿਵੇਕਲਾ ਬੋਰ ਦਾ ਪਾਣੀ ਇਹਦੇ ਲਈ ਕਿਫਾਇਤੀ ਨਹੀਂ ਹੈਗਾ।
ਕੋਈ ਹੈ ਆਈਡੀਆ ਪਰ ਬੂਟੇ ਦਾ ਝਾੜ ਕਿੰਨਾ ਕੁ ਹੈ ਇਸ ਵਾਰ?
ਇਸ ਵਾਰ ਅਸੀਂ ਅਗਰ ਗੱਲ ਕਰੀਏ, ਵੈਸੇ ਮੇਰੇ ਬਗੀਚੇ ਦਾ ਕੋਈ ਝਾੜ ਜ਼ਿਆਦਾ ਵੱਡਾ ਨਹੀਂ ਕਹਿ ਸਕਦੇ ਹੈਗੇ, 70-80 ਕੁਇੰਟਲ ਪਰ ਏਕੜ ਜਿਹੜਾ ਹੈਗਾ ਇਹ ਲਗਭਗ ਹੋ ਜਾਏਗਾ। ਪਰ ਸਾਨੂੰ ਚਾਹੀਦਾ ਸੀ ਇਹਦੇ ਵਿੱਚ ਹੋਰ ਜ਼ਿਆਦਾ ਹੁੰਦਾ, ਕਿਉਂਕਿ ਪਿਛਲੀ ਵਾਰ ਬਹੁਤ ਜ਼ਿਆਦਾ ਹੋਣ ਕਰਕੇ ਲੇਟ ਹੋ ਗਏ। ਇਹਦੀ ਜਿਹੜੀ ਆਪਾਂ ਗੁੱਲੇ ਵਗੈਰਾ ਕੱਢਦੇ ਆ, ਕਟਾਈ ਕਰਦੇ ਆ ਨਾ ਬਾਗ ਦੀ, ਉਹ ਨਹੀਂ ਹੋ ਸਕੀ। ਤੇ ਪਿਛਲੀ ਵਾਰ ਵੀ ਹਵਾ ਨਹੀਂ ਇਹਨੂੰ ਮਿਲੀ, ਤਾਂ ਸਾਈਜ਼ ਦੀ ਜਿਹੜੀ ਸਾਈਜ਼ ਹੈ ਉਹ ਬਹੁਤ ਛੋਟਾ ਰਹਿ ਗਿਆ ਸੀਗਾ, ਤੇ ਕੁਆਂਟੀਟੀ ਬਹੁਤ ਜ਼ਿਆਦਾ ਹੋਣ ਕਰਕੇ ਹਵਾ ਮਿਲੀ ਨਹੀਂ, ਸਾਈਜ਼ ਛੋਟਾ ਰਹਿ ਗਿਆ। ਤੇ ਐਤਕੀ ਸਾਈਜ਼ ਠੀਕ ਹੈ ਪਰ ਕੁਆਂਟੀਟੀ ਕੋਈ ਬਹੁਤ ਜ਼ਿਆਦਾ ਨਹੀਂ ਕਹਿ ਸਕਦੇ।
ਜ਼ਿਆਦਾ ਨਹੀਂ ਕਹਿ ਸਕਦੇ।
ਜੀ।
ਤਾਂ ਇਹ ਜਿਹੜਾ ਕਿੰਨੂ ਤੁਸੀਂ ਇੱਥੋਂ ਵੇਚਣ ਲਈ ਜਾਂਦੇ ਹੋ, ਤਾਂ ਕਿੱਥੇ ਕਿੱਥੇ ਇੱਥੋਂ ਪੰਜਾਬ ਤੋਂ ਬਾਹਰ ਵੇਚਿਆ ਜਾਂਦਾ?
ਦੇਖੋ, ਪੰਜਾਬ ਦੇ ਬਾਹਰ ਇੰਡੀਆ ਦੀਆਂ ਬਹੁਤ ਸਾਰੀਆਂ ਮੰਡੀਆਂ ਨੇ, ਆਪਾਂ ਕਹਿ ਸਕਦੇ ਹਾਂ ਸਿਲੀਗੁੜੀ ਆ, ਗੁਹਾਟੀ ਆ, ਬੰਗਲੌਰ ਹੈ, ਆਜ਼ਾਦਪੁਰ ਜਿਹੜੀ ਏਸ਼ੀਆ ਦੀ ਬਹੁਤ ਵੱਡੀ ਮੰਡੀ ਹੈਗੀ ਆ ਦਿੱਲੀ ਦੇ ਵਿੱਚ, ਔਰ ਆਪਾਂ ਅਹਿਮਦਾਬਾਦ, ਔਰ ਬਹੁਤ ਸਾਰੀਆਂ ਮੰਡੀਆਂ ਨੇ ਜਿਨ੍ਹਾਂ ਦੇ ਵਿੱਚ ਕਿੰਨੂ ਜਿਹੜਾ ਹੈਗਾ ਜਾ ਰਿਹਾ ਹੈਗਾ। ਪਰ ਅਸੀਂ ਜਿਹੜਾ ਰੇਟ ਚਾਹੁੰਦੇ ਆ ਉਹ ਸਾਨੂੰ ਰੇਟ ਜਿਹੜਾ ਹੈਗਾ ਨਹੀਂ ਮਿਲ ਰਿਹਾ ਹੈਗਾ ਅੱਜ ਤੱਕ ਵੀ। ਹਾਂਜੀ ਜੀ।
ਇਸ ਵਾਰ ਤਾਂ ਕਹਿ ਰਹੇ ਕਿਸਾਨ ਥੋੜੇ ਜਿਹੇ ਖੁਸ਼ ਨੇ, ਕਿਉਂਕਿ ਪਿਛਲੀ ਵਾਰੀ ਕਿੰਨੂ ਦਾ ਫਲ ਜ਼ਿਆਦਾ ਹੋਣ ਕਰਕੇ ਰੇਟ ਨਹੀਂ ਮਿਲਿਆ, ਕੁਝ ਬਾਰਡਰ ਬੰਦ ਸੀ ਕਿਸਾਨਾਂ ਕਰਕੇ ਤੇ ਕਿਸਾਨਾਂ ਦੇ ਹਾਲਾਤ ਮਾੜੇ ਸਨ। ਤਾਂ ਇਸ ਵਾਰੀ ਜਿਹੜਾ ਕਿ ਕਿਸਾਨ ਖੁਸ਼ ਨੇ ਕਿਉਂਕਿ ਕਿੰਨੂ ਦਾ ਜਿਹੜਾ ਝਾੜ ਵੀ ਚੰਗਾ ਤੇ ਰੇਟ ਵੀ ਕੁਝ ਸਹੀ ਮਿਲ ਰਿਹਾ।
ਜੀ, ਦੇਖੋ, ਪਿਛਲੀ ਵਾਰੀ ਜਿਹੜੀ ਕੁਆਂਟੀਟੀ ਜ਼ਿਆਦਾ ਹੋਣ ਕਰਕੇ, ਸਾਈਜ਼ ਛੋਟਾ ਹੋਣ ਕਰਕੇ ਉਹਦੀ ਇੱਜ਼ਤ ਨਹੀਂ ਬਣੀ ਹੈਗੀ, ਮਾਤਰ ਮੈਕਸਿਮਮ 7 ਰੁਪਏ, 5 ਰੁਪਏ, ਮਤਲਬ ਬੇਕਦਰੀ ਹੋਈ ਹੈਗੀ, ਬਹੁਤ ਜ਼ਿਆਦਾ ਬੇਕਦਰੀ। ਬਹੁਤ ਸਾਰੇ ਜ਼ਿਮੀਂਦਾਰਾਂ ਦਾ ਤਾਂ ਜਿਹੜਾ ਕਿੰਨੂ ਹੈਗਾ ਉਹ ਫ੍ਰੀ ਚ ਵੀ ਨਹੀਂ ਤੋੜ ਕੇ ਕੋਈ ਲੈ ਗਿਆ। ਐਂਡ ਤੇ ਐਸਾ ਪੀਕ ਟਾਈਮ ਆ ਗਿਆ ਸੀਗਾ, ਐਸਾ ਬੁਰਾ ਹਾਲਾਤ ਹੋ ਗਏ ਸੀਗੇ ਕਿ ਉੱਪਰ ਹੀ ਉਹ ਅੰਬੀਆਂ ਦੀ ਤਰ੍ਹਾਂ ਸੁੱਕ ਗਿਆ ਸੀਗਾ, ਕਾਲਾ ਹੋ ਗਿਆ ਸੀਗਾ। ਸੋ ਚਲੋ, ਪਿਛਲੀ ਵਾਰ ਮੈਂ ਗੁਜਰਾਤ ਦੀ ਮੰਡੀ 'ਚ ਹਿੰਮਤ ਕਰੀ, ਜਿਵੇਂ ਤਿਵੇਂ ਕਰਕੇ ਵੇਚਿਆ, ਪਰ ਉਹ ਫਾਇਦਾ ਨਹੀਂ ਹੋਇਆ ਹੈਗਾ। ਪਰ ਇਸ ਵਾਰ ਅਸੀਂ ਜਿਹੜਾ ਚਾਹੁੰਦੇ ਹੈਗਾ ਕਿ ਚਲੋ ਕੁਆਂਟੀਟੀ ਜਿਹੜੇ ਨਵੇਂ ਬਾਗ ਹੈ ਉਹਨਾਂ ਦੇ ਵਿੱਚ ਤਾਂ ਖਾਸੀ ਅੱਛੀ ਹੈਗੀ ਆ, ਪਰ ਇਹ 24 ਸਾਲ ਪੁਰਾਣਾ ਬਾਗ ਹੈ, ਇਹਦੇ ਵਿੱਚ ਕੁਆਂਟੀਟੀ ਜਿਹੜੀ ਹੈਗੀ ਆ ਉਹ ਸੀਮਤ ਆ। ਤੇ ਪਰ ਰੇਟ ਸਾਨੂੰ ਹੈਗਾ ਜਿਹੜਾ ਉਹ ਜਿੰਨਾ ਮਿਲਣਾ ਚਾਹੀਦਾ ਉਹ ਅਜੇ ਤੱਕ ਨਹੀਂ ਮਿਲ ਰਿਹਾ ਤੇ ਅਸੀਂ ਸਰਕਾਰ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਰੇਟ ਸਾਨੂੰ ਜਿਹੜੇ ਆ ਪ੍ਰੋਪਰ ਇਹਦੇ ਦਿੱਤੇ ਜਾਣ।
ਜਿਹੜਾ ਪਰ ਏਕੜ ਦੇ ਵਿੱਚ ਤੁਸੀਂ ਬੂਟੇ ਲਾਉਂਦੇ, ਤੁਸੀਂ ਦੱਸਿਆ ਸੀ ਵੀ ਅਸੀਂ 100 ਜਾਂ 120 ਦੇ ਕਰੀਬ ਬੂਟੇ ਲਗਾਏ ਜਾਂਦੇ ਆ, ਇਹ ਕਿੰਨੇ ਕਿੰਨੇ ਫੁੱਟ ਤੇ ਜਿਹੜੇ ਬੂਟੇ ਲਾਉਂਦੇ ਹੋ?
ਆ ਦੇਖੋ, ਇਹ ਆਪਾਂ ਕ੍ਰਾਸ ਜਿਹੜਾ ਪਾਉਨੇ ਹੈਗੇ ਆ ਉਹ ਚਾਰੇ ਪਾਸੇ ਬਰਾਬਰ ਇਹਦੀ ਉਹ ਹੁੰਦੀ ਹੈਗੀ ਆ, ਜਿਹੜੇ ਪਾਸੇ ਮਰਜ਼ੀ ਆਪਾਂ ਚਲੇ ਜਾਈਏ ਉਹ ਲਾਈਨਿੰਗ ਹੀ ਲਾਈਨਿੰਗ ਹੋਏਗੀ, ਠੀਕ ਆ। ਜਿਵੇਂ ਕਿੱਲਾ ਹੈਗਾ, ਕਿੱਲੇ ਦੇ ਵਿੱਚ ਆਪਾਂ 36 40 ਦਾ ਆਪਾਂ ਕਿੱਲਾ ਕਹਿੰਦੇ ਆ ਤੇ ਆਪਾਂ 10 ਇੱਕ ਸਾਈਡ ਤੇ 10 ਹੀ ਦੂਸਰੀ ਸਾਈਡ ਆਪਾਂ ਮਾਰਦੇ ਤਾਂ 100 ਬੂਟਾ ਹੋ ਜਾਂਦਾ ਪੂਰਾ ਤੇ ਬਰਾਬਰ ਜਿਹੜੀ ਹੈਗੀ ਆ ਉਹ ਲਾਈਨਿੰਗ ਹੋ ਜਾਂਦੀ ਆ। ਆਪਾਂ ਜਿਹੜੇ ਪਾਸੋਂ ਮਰਜ਼ੀ ਛੋਟੇ ਬੂਟੇ ਨੂੰ ਜਦੋਂ ਦੇਖੀਏ ਤੇ ਉਹ ਤੁਹਾਨੂੰ ਇਤਨਾ ਹੀ ਲਿਖੇਗਾ ਵੀ ਉਹਦੇ 'ਚ ਰਸਤਾ ਬਣਿਆ, ਵੀ ਬਰਾਬਰ ਉਹਦੀ ਜਿਹੜੀ ਹੈਗੀ ਪ੍ਰੋਜੈਕਟ ਉਹਦੀ ਲਾਈਨਿੰਗ ਹੋ ਜਾਂਦੀ ਆ।
ਖੁਰਾਕ ਦੇ ਵਜੋਂ ਕੀ ਕੀ ਪਾਇਆ ਜਾਂਦਾ ਹੈ?
ਦੇਖੋ, ਖੁਰਾਕ ਦੇ ਵਜੋਂ ਐਜ਼ ਯੂਜੂਅਲ ਜਿਸ ਤਰ੍ਹਾਂ ਦੂਸਰੀਆਂ ਫਸਲਾਂ ਨੇ, ਰੂੜੀ ਖਾਦ ਪਾਉਂਦੇ ਆਪਾਂ, ਯੂਰੀਆ, DAP, ਬਹੁਤ ਸਾਰੀਆਂ ਹੋਰ ਆਪਾਂ ਜੇਕਰ ਇਹਦੇ ਵਿੱਚ ਐਡ ਕਰਨਾ ਚਾਹੀਏ ਤਾਂ ਦੇਸੀ ਫਾਰਮੂਲੇ ਵੀ ਲੋਕ ਐਡ ਕਰਦੇ ਹੈਗੇ ਆ। ਆਪਾਂ ਆਰਗੈਨਿਕ ਕਿੰਨੂ ਬਣਾਉਣਾ ਹੈਗਾ ਤਾਂ ਉਹਦੇ ਵਾਸਤੇ ਅੱਜਕੱਲ ਵੱਖ-ਵੱਖ ਕੰਪਨੀਆਂ ਹੈਗੀਆਂ ਨੇ ਜੋ ਜਿਹੜੀਆਂ ਆਪਣੀਆਂ ਸਪਰੇਆਂ ਰੇਹਾਂ ਤੋਂ ਪੈਦਾ ਕਰ ਰਹੀਆਂ ਨੇ, ਪਰ ਕਿਸਾਨ ਇੰਨਾ ਅਵੇਅਰ ਨਹੀਂ ਕੀਤਾ ਹੋਇਆ ਸਰਕਾਰਾਂ ਵੱਲੋਂ, ਪ੍ਰੋਪਰ ਟ੍ਰੇਨਿੰਗਸ ਜਿਹੜੀ ਹੈਗੀ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਜਾਂ ਸਿਟਰਸ ਜਿਹੜਾ ਇਹਨਾਂ ਦਾ ਫੀਲਡ ਹੈ ਉਹਦੇ ਵੱਲੋਂ ਨਹੀਂ ਪ੍ਰੋਪਰ ਜਿਹੜਾ ਹੈਗਾ ਸੁਚੇਤ ਜਿਹੜਾ ਅਵੇਅਰ ਕੀਤਾ ਹੋਇਆ ਕਿਸਾਨਾਂ ਨੂੰ, ਤਾਂ ਕਿਸਾਨ ਆਪਣੀ ਦੂਸਰੀ ਖੇਤੀ ਦੇ ਵਾਂਗ ਹੀ ਜਿਹੜਾ ਹੈਗਾ ਉਹ ਰੇਹਾਂ ਸਪਰੇਆਂ ਵਗੈਰਾ ਪਾਉਂਦਾ ਰਹਿੰਦਾ।
ਆਮ ਤੌਰ ਤੇ ਸੋਸ਼ਲ ਮੀਡੀਆ ਤੇ ਵੇਖਦੇ ਆ ਕਿ ਕਿਸਾਨ ਬੜੇ ਨਾਰਾਜ਼ ਰਹਿੰਦੇ ਨੇ ਮੰਡੀ ਤੇ ਮੰਡੀਕਰਨ ਨੂੰ ਲੈ ਕੇ। ਕਹਿੰਦੇ ਵਪਾਰੀ ਕਹਿੰਦੇ ਸਾਰਾ ਕੁਝ ਅਸੀਂ ਕਰਦੇ ਆ, ਬੂਟੇ ਦੀ ਪਰਵਰਿਸ਼ ਕਰਕੇ ਜਿਹੜਾ ਸ਼ੁਰੂ ਤੋਂ ਪੂਰਾ ਸਾਲ ਭਰ ਸਾਲ ਜਿਹੜਾ ਇਹਦੀ ਪੁੱਤਾਂ ਦੇ ਵਾਂਗ ਦੇਖਭਾਲ ਕਰਦੇ ਆ, ਉਸ ਤੋਂ ਬਾਅਦ ਜਦੋਂ ਪੈਸੇ ਵੱਟਣ ਦੀ ਵਾਰੀ ਆਉਂਦੀ ਤਾਂ ਸਾਨੂੰ ਨਾ ਮਾਤਰ ਜਿਹੜੀ ਕਹਿੰਦੇ ਵੀ ਸਾਨੂੰ ਖਰਚਾ ਵੀ ਪ੍ਰੋਪਰ ਨਹੀਂ ਮਿਲਦਾ, ਪਰ ਜਿਹੜੇ ਵਪਾਰੀ ਨੇ ਉਹ ਕਰੋੜਾਂ ਅਰਬਾਂ ਰੁਪਏ ਕਮਾ ਕੇ ਸਾਡੇ ਅਬੋਹਰ ਇਲਾਕੇ ਦੇ ਵਿੱਚੋਂ ਬਾਹਰ ਚਲੇ ਜਾਂਦੇ ਆ।
ਤੁਸੀਂ ਇਹ ਦੇਖ ਲਓ ਵੀ ਅਬੋਹਰ ਨੂੰ ਆਪਾਂ ਜੇਕਰ ਅਗਰ ਜਨਰਲ ਨੌਲੇਜ ਦਾ ਕੁਐਸਚਨ ਦੀ ਗੱਲ ਕਰੀਏ ਤਾਂ ਕੈਲੀਫੋਰਨੀਆ ਦਾ ਦੂਸਰਾ ਜਿਹੜਾ ਉਹ ਰੂਪ ਦਿੱਤਾ ਗਿਆ ਹੈਗਾ ਕਿ ਅਬੋਹਰ ਕੈਲੀਫੋਰਨੀਆ ਹੈਗਾ ਹੈ, ਕਿਉਂਕਿ ਅਮਰੀਕਾ ਦੀ ਕੈਲੀਫੋਰਨੀਆ ਦੇ ਵਿੱਚ ਇਸ ਤੋਂ ਜਿਹੜਾ ਹੈਗਾ ਵੱਧ ਕਿੰਨੂ ਹੁੰਦਾ ਹੈਗਾ ਤੇ ਪੰਜਾਬ ਦੇ ਅਬੋਹਰ ਜਿਹੜਾ ਗੜ੍ਹ ਹੈਗਾ ਪੂਰੇ ਪੰਜਾਬ ਦਾ ਹਨਾ, ਹੱਬ ਹੈਗਾ, ਯੂਨੀਵਰਸਿਟੀ ਆਪਾਂ ਕਹਿ ਸਕਦੇ ਕਿ ਤਾਂ ਇੱਥੋਂ ਦੀ ਜਿਹੜੀ ਮੰਡੀ ਆ ਅਬੋਹਰ ਦੀ ਉਹ ਅਜੇ ਤੱਕ ਪਿੱਟਦੀ ਨਜ਼ਰ ਆ ਰਹੀ ਹੈਗੀ ਆ, ਉਹਦੇ ਵਿੱਚ ਬਿਲਕੁਲ ਰੇਟ ਨਹੀਂ ਮਿਲ ਰਿਹਾ ਹੈਗਾ। ਹਾਲਾਂਕਿ ਇਹ ਹੱਬ ਹੈਗਾ, ਇੱਥੇ ਸਾਨੂੰ ਰੇਟ ਮਿਲਣਾ ਚਾਹੀਦਾ ਹੈਗਾ, ਸਾਡੇ ਘਰ ਦੇ ਵਿੱਚ ਸਾਨੂੰ ਰੇਟ, ਸਾਡਾ ਘਰ ਆ ਅਬੋਹਰ, ਇੱਥੇ ਮਿਲਣਾ ਚਾਹੀਦਾ ਹੈਗਾ, ਪਰ ਇੱਥੇ ਜਿਹੜਾ ਰੇਟ ਹੈ ਉਹ ਨਹੀਂ ਮਿਲ ਰਿਹਾ।
ਤਾਂ ਹੋਰ ਅੱਗੇ ਗੱਲਬਾਤ ਕਰਾਂਗੇ। ਹੁਣ ਇਹ ਕਿਹੜੀ ਵੈਰਾਈਟੀ ਜਿਹੜੀ ਤੁਸੀਂ ਲਗਾਈ ਕਿੰਨੂ ਦੀ, ਜਾਂ ਇੱਕੋ ਵੈਰਾਈਟੀ ਹੁੰਦੀ ਜਾਂ ਅਲੱਗ-ਅਲੱਗ ਹੁੰਦੀ?
ਇਹ ਦੇਖੋ, ਇਹ ਮੋਟੀ ਕਿਸਮ ਹੈਗੀ ਆ ਹੁਸ਼ਿਆਰਪੁਰੀ। ਇੱਕ ਬੂਟਾ ਮੰਨ ਲਓ ਦਾਣਾ ਹੁੰਦਾ, ਉਹਦਾ ਸਾਈਜ਼ ਨਾਰਮਲ ਹੁੰਦਾ, ਜਿਵੇਂ ਆਪਾਂ ਨੂੰ ਮੀਡੀਅਮ ਸਾਈਜ਼ ਕਹਿ ਸਕਦੇ ਆ, ਉਹ ਅਲੱਗ ਹੁੰਦੀ ਆ। ਇਹ ਜਨਰਲ ਜਿਹੜੀ ਕੁਆਲਿਟੀ ਇਹਦੇ ਵਿੱਚ ਜਿਹੜਾ ਅਮੂਮਨ ਸਾਰੇ ਹੀ ਸਾਈਜ਼ ਪੈਦਾ ਹੋ ਜਾਂਦੇ ਆ, ਮੋਟਾ ਵੀ ਹੁੰਦਾ, ਮੀਡੀਅਮ ਵੀ ਰਹਿ ਜਾਂਦਾ ਤੇ ਬਰੀਕ ਗੋਲੀ ਵੀ ਨਿਕਲ ਜਾਂਦਾ ਹੈਗਾ।
ਇਹ ਹੁਣ ਜਿਹੜੀ ਕਿੰਨੂ ਦੀ ਤੁੜਾਈ ਹੋ ਚੁੱਕੀ ਹੈ, ਇਹ ਕਿੰਨੂ ਕਿਹੜੇ ਮਹੀਨੇ ਤੱਕ ਜਿਹੜਾ ਟੁੱਟਦਾ ਰਹੇਗਾ ਜਾਂ ਚੱਲਦਾ ਰਹੇਗਾ?
ਦੇਖੋ ਜੀ, ਇਹਦਾ ਅਗਰ ਆਪਾਂ ਡੈਡ ਪੀਰੀਅਡ ਆਪਾਂ ਗੱਲ ਕਰੀਏ, ਐਂਡ ਪੀਰੀਅਡ, ਤਾਂ ਫਰਵਰੀ ਤੱਕ ਹੀ ਰੱਖਣਾ ਚਾਹੀਦਾ, ਕਿਉਂਕਿ ਫਰਵਰੀ ਤੋਂ ਬਾਅਦ ਇਹਦੇ ਵਿੱਚ ਦੁਬਾਰਾ ਜਿਹੜਾ ਫੁਟਾਰਾ ਹੈਗਾ, ਦੁਬਾਰਾ ਜਿਹੜਾ ਹੈਗਾ ਨਾ, ਉਹ ਸ਼ੁਰੂ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਤਾਂ ਇੱਕ ਨਜਾਇਜ਼ ਧੱਕਾ ਕਰਨ ਵਾਲੀ ਗੱਲ ਹੁੰਦੀ ਆ ਬੂਟੇ ਦੇ ਨਾਲ, ਲਾਲਚ ਕਰਨ ਵਾਲੀ ਗੱਲ ਹੁੰਦੀ ਹੈ ਵੀ ਅਸੀਂ ਰੁਪਈਏ ਬਾਹਲੇ ਕਮਾਉਣ ਦੇ ਚੱਕਰ ਦੇ ਵਿੱਚ ਅਸੀਂ ਜਿਹੜਾ ਹੈਗਾ ਉਹਦਾ ਫੁਟਾਰਾ ਮਾਰ ਦਿੰਦੇ ਹੈਗੇ ਆ, ਤਾਂ ਫਿਰ ਸਾਡਾ ਬੂਟਾ ਜਿਹੜਾ ਹੈ ਉਹ ਖਰਾਬ ਹੋਣਾ ਸ਼ੁਰੂ ਹੋ ਜਾਂਦਾ।
ਆਉਣ ਵਾਲੇ ਸਮੇਂ 'ਚ ਜਿਹੜਾ ਮੁੜ ਕੇ ਉਹ ਜਿਹੜਾ ਪੂਰਾ ਫਲ ਨਹੀਂ ਦਿੰਦਾ।
ਜੀ ਬਿਲਕੁਲ, ਬਿਲਕੁਲ ਇਸੇ ਤਰ੍ਹਾਂ ਹੁੰਦਾ ਹੈਗਾ, ਕਿਉਂਕਿ ਜੇ ਆਪਾਂ ਮੌਸਮ ਦੇ ਉਲਟ ਚੱਲਾਂਗੇ ਜਾਂ ਉਸ ਦਾ ਜਿਹੜਾ ਟਾਈਮ ਹੈਗਾ ਤਾਂ ਉਹਦੇ ਉਲਟ ਚੱਲਾਂਗੇ ਤਾਂ ਫਿਰ ਉਹਦਾ ਨੁਕਸਾਨ ਹੋਣਾ ਹੀ ਹੋਣਾ।
ਖਾਲਸਾ ਜੀ, ਇਹਦੀ ਹੁਣ ਜਿਹੜੀ ਸੋਕ ਹੋ ਜਾਂਦੀ ਬੂਟਿਆਂ ਦੇ ਵਿੱਚ, ਉਹਦੀ ਕਟਾਈ ਕਿਵੇਂ ਕਰਦੇ ਹੋ ਔਰ ਕਿੰਨਾ ਕੁ ਖੇਚਲ ਹੈ, ਕਿੰਨਾ ਕੁ ਸਮਾਂ ਲੱਗਦਾ ਔਰ ਕਿੰਨਾ ਕੁ ਪੈਸਾ ਲੱਗਦਾ?
ਵੇਖਿਆ ਜਾਵੇ ਤਾਂ ਥਿੰਦ ਸਾਹਿਬ, ਉਹਦੇ ਵਿੱਚ ਇਹਦੀ ਕਟਾਈ ਦੀ ਖੇਚਲ ਲੇਬਰ ਕਰਦੀ ਹੈਗੀ ਸਾਰਾ, ਕੈਂਚੀਆਂ ਦੇ ਨਾਲ ਜਿਹੜੀ ਹੈਗੀ ਆ ਉਹਦੀ ਕਟਾਈ ਕੀਤੀ ਜਾਂਦੀ ਹੈਗੀ ਆ। ਸੁੱਕੇ ਸੁੱਕੇ ਜਿਹੜੀ ਟਾਹਣੀਆਂ ਟੀਸੀਆਂ ਹੈਗੀਆਂ ਉਹ ਕੱਟ ਦਿੱਤੀਆਂ ਜਾਂਦੀਆਂ ਨੇ, ਇੱਕ ਇੱਕ ਗੁੱਲਾ ਕਹਿ ਦਿੱਤਾ ਜਾਂਦਾ ਵੀ ਉਹ ਕੱਚੀ ਕੱਚੀ ਟੀਸੀ ਬਣ ਜਾਂਦੀ ਹੈਗੀ ਆ। ਉਹ ਕੱਚੀ ਹੁੰਦੀ ਆ ਕਿਉਂਕਿ ਉਹਦੇ ਤੇ ਬਹੁਤ ਸਾਰੇ ਲੋਕ ਜ਼ਿਮੀਂਦਾਰ ਲਾਲਚ ਕਰਦੇ ਜ਼ਰੂਰ ਆ ਵੀ ਗੋਲੇ ਤੇ ਤਿਆਰ ਕਰ ਲਿਆ ਬਾਗ, ਪਰ ਗੋਲੇ ਤੇ ਤਿਆਰ ਕਰਨਾ ਨਹੀਂ ਚਾਹੀਦਾ ਹੈਗਾ। ਤੇ ਉਹਨੂੰ ਜਿਹੜਾ ਹੈਗਾ ਪ੍ਰੋਪਰ ਗੋਲ ਕਟਾਈ ਕਰਕੇ ਵਿਰਲ ਥੋੜ੍ਹੀ ਜ਼ਿਆਦਾ ਰੱਖਣੀ ਚਾਹੀਦੀ ਹੈ ਤਾਂ ਕਿ ਉਹਦੇ ਵਿੱਚ ਹਵਾ ਕ੍ਰਾਸ ਹੋਵੇ ਤੇ ਜਿਹੜਾ ਹੈਗਾ ਉਹਦੇ ਜਿਹੜਾ ਵੀ ਕਿੰਨੂ ਦਾਣਾ ਲੱਗੇ ਉਹਦਾ ਸਾਈਜ਼ ਬੜਾ ਵਧੀਆ ਸੋਹਣਾ ਸਾਈਜ਼ ਹੋਵੇ, ਉਹਦਾ ਜਿਹੜਾ ਡਾਇਆਮੀਟਰ ਹੈ ਉਹਦਾ ਪ੍ਰੋਪਰ ਤਿਆਰ ਹੋਵੇ।
ਪਾਣੀ ਬੂਟੇ ਨੂੰ ਕਿੰਨੇ ਟਾਈਮ ਬਾਅਦ ਲੱਗਦਾ?
ਦੇਖੋ, ਵੈਸੇ ਤਾਂ ਵਾਰੀਆਂ ਆਪਾਂ ਨੂੰ ਹਰ ਹਫਤੇ ਬਾਅਦ ਵਾਰੀ ਜਿਹੜੀ ਹੈਗੀ ਆ ਉਹ ਮਿਲਦੀ ਹੈਗੀ ਆ, ਹਨਾ, ਤੇ ਪਰ ਸਾਨੂੰ ਲਗਭਗ ਚਾਰ ਕੁ ਵਾਰੀਆਂ ਤਾਂ ਸਾਨੂੰ ਜਿਹੜੀਆਂ ਹੈਗੀਆਂ ਉਹ ਚਾਰ ਪੰਜ ਵਾਰੀਆਂ ਸਾਨੂੰ ਲਾਉਣੀਆਂ ਚਾਹੀਦੀਆਂ ਹੈਗੀਆਂ। ਬਹੁਤ ਜ਼ਿਆਦਾ ਪਾਣੀ ਵੀ ਨਹੀਂ ਲਾਉਣਾ ਚਾਹੀਦਾ ਹੈਗਾ, ਕਿਉਂਕਿ ਇਹਦੇ ਨਾਲ ਫਿਰ ਡਰੋਪਿੰਗ ਵੀ ਹੋ ਸਕਦੀ ਹੈਗੀ ਆ, ਕਿਉਂਕਿ ਫਿਰ ਨੈਚੁਰਲ ਆਪਾਂ ਨੂੰ ਉੱਪਰੋਂ ਪਾਣੀ ਜਿਹੜਾ ਬੱਦਲਵਾਈ ਕਰਕੇ ਜਿਹੜਾ ਬਾਰਿਸ਼ਾਂ ਹੁੰਦੀਆਂ ਉਹਦੇ ਨਾਲ ਵੀ ਪਾਣੀ ਮਿਲ ਜਾਂਦਾ ਹੁੰਦਾ, ਉਹਦੇ ਨਾਲ ਜਿਹੜੀ ਹੈਗੀ ਆ ਬਰਾਬਰ ਕਰਕੇ ਪੂਰਤੀ ਹੋ ਜਾਂਦੀ ਹੈ। ਇਸ ਕਰਕੇ ਪਾਣੀ ਸੀਮਿਤ ਰੱਖਣੇ ਚਾਹੀਦੇ ਹੈਗੇ ਆ।
ਤੇ ਇੱਥੇ ਨਰਸਰੀਆਂ ਵੀ ਅਗਰ ਕਿਸੇ ਨੇ ਬੂਟੇ ਲੈਣੇ ਹੋਣ ਇੱਧਰੋਂ ਦਾ, ਕਿਉਂਕਿ ਪੂਰੇ ਇੰਡੀਆ ਦੇ ਵਿੱਚ ਕਿੰਨੂ ਇੱਥੋਂ ਜਾਂਦਾ ਹੈ, ਇੱਥੋਂ ਨਰਸਰੀ ਤੋਂ ਬੂਟੇ ਲੈਣੇ ਹੋਣ ਤਾਂ ਬੂਟੇ ਕਿਹੜੀ ਨਰਸਰੀ ਤੋਂ ਜਾਂ ਕਿਹੜੇ ਕਿਸਾਨ ਤੋਂ ਸਭ ਤੋਂ ਜਿਹੜੇ ਚੰਗੇ ਬੂਟੇ ਮਿਲਦੇ?
ਦੇਖੋ, ਇਹ ਨਰਸਰੀ ਪੱਤਰੇ ਵਾਲੇ ਦੇ ਇਲਾਕੇ ਵਿੱਚ ਤਾਂ ਨਹੀਂ ਹੈਗੀ। ਨਰਸਰੀ ਹੈਗੀ ਆ ਜਿਹੜਾ ਆਪਾਂ ਕਹਿ ਸਕਦੇ ਹਾਂ ਸੱਪਾਂ ਵਾਲਾ ਨਗਰ ਹੈਗਾ। ਇਹ ਜ਼ਿਆਦਾ ਬਹੁਗਿਣਤੀ ਕੰਬੋਜ ਜਿਹੜੀ ਕਮਿਊਨਿਟੀ ਦਾ ਵਿਲੇਜ ਹੈਗਾ। ਬਹੁਤ ਇਹਨਾਂ ਨੇ ਜਿਹੜੀ ਇਸ ਚੀਜ਼ ਦੀ ਆਪਾਂ ਕਹਿ ਸਕਦੇ ਹਾਂ ਰਿਸਰਚ ਕਰਕੇ ਇਹਨਾਂ ਨੇ ਜਿਹੜਾ ਇਹਦੀ ਪਿਉਂਦ ਕਰਕੇ, ਇਹਦੀ ਕਲਮ ਲਗਾ ਕੇ ਇਹਦੇ ਤੋਂ ਬੂਟਾ ਤਿਆਰ ਕੀਤਾ ਹੈਗਾ। ਬਹੁਤ ਸਾਲਾਂ ਤੋਂ ਉਹ ਨਰਸਰੀਆਂ ਪੈਦਾ ਕਰ ਰਹੇ ਆ। ਬਹੁਤ ਸਾਰੇ ਛੋਟੇ ਛੋਟੇ ਕਿਸਾਨ ਜਿਹੜੇ ਹੈਗੇ ਆ ਉਹ ਕਾਫੀ ਪੈਸਾ ਕਮਾਇਆ ਉਹਨਾਂ ਨੇ, ਉਹਨਾਂ ਨੇ ਨਰਸਰੀਆਂ ਤੋਂ ਕਮਾਇਆ। ਜਿੰਨਾ ਸਾਡੇ ਇਲਾਕੇ ਦੇ ਵਿੱਚ ਲਗਭਗ ਆਪਾਂ ਕਹਿ ਸਕਦੇ 20,000 ਏਕੜ ਤੋਂ ਪਲੱਸ ਜਿਹੜਾ ਹੈਗਾ ਉਹ ਕਿੰਨੂ ਦੀ ਖੇਤੀ ਹੈਗੀ ਆ, ਠੀਕ ਆ, ਫਾਰਮਿੰਗ ਹੁੰਦੀ ਆ ਕਿੰਨੂ ਦੀ, ਸਿਟਰਸ ਦੀ, ਤਾਂ ਉਹ ਲਗਭਗ ਮੈਕਸਿਮਮ ਜਿਹੜਾ ਹੈਗਾ ਉਹ ਸੱਪਾਂ ਵਾਲੀ ਪਿੰਡ ਇੱਥੋਂ ਆਪਾਂ ਕਹਿ ਸਕਦੇ ਹਾਂ ਵੀ ਕੋਈ 10-12 ਕਿਲੋਮੀਟਰ ਦੀ ਰੇਂਜ 'ਚ ਉੱਥੋਂ ਹੀ ਮਿਲਦਾ ਹੈਗਾ ਜੀ।
ਉੱਥੇ ਜ਼ਿਆਦਾ ਬੂਟਾ ਮਿਲਦਾ। ਹਾਂ ਖਾਲਸਾ ਜੀ, ਇੱਕ ਗੱਲ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਬੂਟੇ ਨੇ, ਕਿੰਨੀ ਉਮਰ ਤੱਕ, ਕਿੰਨੇ ਸਾਲ ਤੱਕ ਇਹ ਫਲ ਦਿੰਦੇ, ਉਸ ਤੋਂ ਬਾਅਦ ਜਿਹੜਾ ਨਵਾਂ ਬੂਟਾ ਲਾਉਣਾ ਚਾਹੀਦਾ?
ਦੇਖੋ, ਧੱਕਾ ਕਰੀ ਜਾਈਏ ਤਾਂ ਆਪਾਂ ਭਾਵੇਂ ਇਹਨੂੰ 50 ਸਾਲ ਖੜਾ ਕਰ ਲਈਏ, ਪਰ ਜੇ ਆਪਾਂ ਉਹਦੀ ਸੇਵਾ ਪ੍ਰੋਪਰ ਨਿਰੰਤਰ ਰੱਖਦੇ ਹਾਂ ਤਾਂ ਆਪਣਾ ਇਹ ਬੂਟਾ 30-35 ਸਾਲ ਤੱਕ ਆਰਾਮ ਨਾਲ ਚੱਲਦਾ ਹੈਗਾ। ਹੁਣ ਜਿਸ ਤਰ੍ਹਾਂ ਅਸੀਂ ਬਾਈ 24 ਸਾਲ ਦਾ ਬੂਟਾ ਹੋ ਗਿਆ ਹੈਗਾ, ਤਾਂ ਅਸੀਂ ਇਸ ਨੂੰ ਆਪਾਂ 11-12 ਸਾਲ ਅਗਰ ਚਾਹੀਏ ਤਾਂ ਇਹਦੀ ਸੇਵਾ ਕਰਕੇ, ਕਿਉਂਕਿ ਇਹਦੀ ਸਾਨੂੰ ਬੱਚਿਆਂ ਤਰ੍ਹਾਂ ਸੇਵਾ ਕਰਨੀ ਪਈ। ਜਦੋਂ ਅਸੀਂ ਲਗਾਇਆ ਸੀਗਾ ਨਾ, ਤੇ ਅਸੀਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਅਸੀਂ ਇਹਨੂੰ ਜਿਹਨੂੰ ਬੱਚਿਆਂ ਤਰ੍ਹਾਂ ਪਾਲਿਆ ਹੈਗਾ।
ਫਲ ਲੈ ਸਕਦੇ ਜਾਂ
ਅੱਜ ਇਹ ਬਿਲਕੁਲ ਜਿਹੜਾ ਹੈਗਾ ਨੌਜਵਾਨ ਤੋਂ ਵੀ ਵੱਡੀ ਉਮਰ 'ਚ ਆ ਰਿਹਾ ਹੈ ਤੇ ਇਹ ਹੁਣ 10-11 ਸਾਲ ਹੋਰ ਵਧੀਆ ਚੱਲੇਗਾ।
ਕੋਈ ਜਾਣਕਾਰੀ ਹੈ ਵੀ ਤੁਹਾਡੇ ਕੋਲ ਕਿ ਅਬੋਹਰ ਇਲਾਕੇ ਜਾਂ ਪੱਤਰੇ ਵਾਲੇ ਇਲਾਕੇ ਦਾ ਕੁੱਲ ਰਕਬਾ ਕਿੰਨਾ ਹੈ ਜਿਹੜਾ ਕਿੰਨੂ ਦੀ ਪੈਦਾਵਾਰ ਕਰਦਾ?
ਦੇਖੋ, ਪਿਓਰ ਪ੍ਰੋਪਰ ਫਿਗਰ ਤਾਂ ਜਿਹੜੀ ਹੈਗੀ ਆ ਉਹ ਸਿਟਰਸ ਫੀਲਡ ਦੇ ਕੋਲੋਂ ਮਿਲ ਸਕਦੀ ਹੈਗੀ ਆ। ਸੋ ਮੈਂ ਕਹਿਣਾ ਹੈਗਾ ਵੀ ਇਹਦੇ ਉੱਤੇ 20,000 ਏਕੜ ਦੇ ਕਰੀਬ ਜਿਹੜਾ ਹੈਗਾ ਉਹ ਆਪਾਂ ਕਹਿ ਸਕਦੇ ਹਾਂ ਇਲਾਕੇ ਦੇ ਵਿੱਚ ਜਿਹੜਾ ਸਾਰਾ ਫੈਲਿਆ ਹੋਇਆ ਹੈਗਾ। ਅਬੋਹਰ, ਫਾਜ਼ਿਲਕਾ ਦੇ ਇਧਰ ਨੇੜੇ ਤੇੜੇ ਹੋ ਗਿਆ, ਇਧਰ ਜਿਹੜੀ ਰਾਜਸਥਾਨ ਬਾਰਡਰ LOC ਦੇ ਲਾਗੇ ਪਾਗੇ ਹੋ ਗਿਆ, ਆਪਾਂ ਹਨੂੰਮਾਨਗੜ੍ਹ ਤੇ ਇਧਰ ਇਹਨਾਂ ਇਲਾਕਿਆਂ ਦੇ ਬਾਰਡਰਸ ਤੇ ਹੋ ਗਿਆ, ਸੰਗਰੀਆ ਦਾ ਹੋ ਗਿਆ। ਮਤਲਬ ਜਿਹੜਾ ਇਹਨੂੰ ਆਪਾਂ ਅਬੋਹਰ ਦੇ ਵਿੱਚ ਹੀ ਗਿਣਾਂਗੇ ਤਾਂ 20,000 ਏਕੜ ਦਾ ਅਸੀਂ ਮੰਨਦੇ ਹੈਗੇ ਹਾਂ, ਇਸ ਤੋਂ ਵੱਧ ਵੀ ਹੋ ਸਕਦਾ ਹੈਗਾ।
ਤਾਂ ਇਸ ਵਾਰੀ ਕਿਸਾਨਾਂ ਦੇ ਦੱਸਿਆ ਜਾ ਰਿਹਾ ਵੀ ਚਿਹਰੇ ਖੁਸ਼ ਨੇ, ਕਿਉਂਕਿ ਇਸ ਵਾਰੀ ਰੇਟ ਵੀ ਠੀਕ ਹੈ ਤਾਂ ਫਲ ਵੀ ਠੀਕ ਹੈ।
ਹਾਂ, ਦੇਖੋ, ਰੇਟ ਠੀਕ ਹੈਗਾ, ਨਾ ਬਹੁਤ ਜ਼ਿਆਦਾ ਹੈਗਾ ਤੇ ਨਾ ਹੀ ਥੋੜਾ ਹੈਗਾ। ਸੋ ਰੇਟ ਸੋ ਸੋ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਨਾਲ ਪਿਛਲਾ ਜਿਹੜੇ ਸਾਲ ਦਾ ਗੈਪ ਹੈ ਉਹ ਕਲੀਅਰ ਹੋ ਸਕਦਾ ਹੈਗਾ। ਪਰ ਸਾਡੀ ਡਿਮਾਂਡ ਇਹ ਹੈ ਵੀ ਇਸ ਦੀ ਕਦਰ ਜਿਹੜੀ ਹੈਗੀ, ਹੁਣ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ ਬਿਲਕੁਲ ਮਰਨ ਕਿਨਾਰੇ ਵਿਚਾਰੇ ਹੋ ਚੁੱਕੇ ਨੇ, ਔਰ ਜਿਹੜੀ ਨੈਸ਼ਨਲ ਗਵਰਨਮੈਂਟ ਆ ਮੋਦੀ ਯੋਗੀ ਦੀ ਜਿਹੜੀ ਤੇ ਅਮਿਤ ਸ਼ਾਹ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਵੀ ਫਿਕਰਮੰਦ ਨਹੀਂ ਹੈਗੀ। ਬਹੁਤ ਜ਼ਿਆਦਾ ਬੇਹੁਦਰੀਆਂ ਚਲਾਕੀਆਂ ਕਰ ਰਹੇ ਹੈਗੇ ਨੇ ਔਰ ਉਹਨਾਂ ਨੂੰ ਮਰਨ ਕਿਨਾਰੇ, ਸ਼ਹੀਦ ਹੋਣ ਕਿਨਾਰੇ ਛੱਡਿਆ ਹੋਇਆ ਹੈਗਾ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਕਿੰਨੂ ਹੈਗਾ ਉਹ ਕਿੰਨੂ ਨੂੰ ਵੀ ਜਿਹੜਾ ਹੈਗਾ ਉਸ ਲਾਈਨ ਦੇ ਵਿੱਚ ਲਿਆਉਣਾ ਚਾਹੀਦਾ, ਉਹ ਸਵਾਮੀਨਾਥਨ ਕਮਿਸ਼ਨ ਦੇ ਵਿੱਚ ਲਿਆਉਣਾ ਚਾਹੀਦਾ ਹੈਗਾ, ਕਿਉਂਕਿ ਇਹ ਵੀ ਤਾਂ ਇੱਕ ਜਿੰਸ ਹੈਗੀ ਆ, ਇਹ ਵੀ ਤਾਂ ਇੱਕ ਖੇਤੀ ਹੈਗੀ ਆ।
ਐਮਐਸਪੀ ਤੇ ਐਮਐਸਪੀ ਤੇ ਚੱਲਣਾ।
ਬਿਲਕੁਲ, ਆਪਾਂ ਮਿਨੀਮਮ ਸਪੋਰਟ ਪ੍ਰਾਈਸ ਦੇ ਵਿੱਚ ਆਪਾਂ ਨੂੰ ਇਹਨੂੰ ਵੀ ਲਿਆਉਣਾ ਚਾਹੀਦਾ ਹੈਗਾ। ਸਾਡੀ ਇਹ ਕਿਸਾਨਾਂ ਦੀ ਮੰਗ ਹੈਗੀ ਆ।
ਤਾਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਕਿੰਨੂ ਦੀ ਖੇਤੀ ਨੂੰ ਲੈ ਕੇ? ਕਿਸਾਨਾਂ ਨੂੰ ਕੁਝ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਰਵਾਇਤੀ ਫਸਲ ਚੱਕਰੀ 'ਚ ਫਸੇ ਹੋਏ ਆ ਝੋਨੇ ਤੇ ਕਣਕ ਨੂੰ ਲੈ ਕੇ?
ਦੇਖੋ, ਕਿੰਨੂ ਦੀ ਜਿਹੜੀ ਖੇਤੀ ਹੈਗੀ ਬਹੁਤ ਵਧੀਆ ਖੇਤੀ ਹੈਗੀ ਆ।
ਕਿਉਂਕਿ ਪੰਜਾਬ ਦੀ ਧਰਤੀ ਦਾ ਹੇਠਲੇ ਪੱਧਰ ਦਾ ਪਾਣੀ ਲਗਾਤਾਰ ਜਿਹੜਾ ਹੈ ਥੱਲੇ ਹੀ ਜਾ ਰਿਹਾ।
ਹਾਂ, ਬਿਲਕੁਲ ਬਿਲਕੁਲ। ਇਹਦੇ ਵਿੱਚ ਅਸੀਂ ਇਹੀ ਅਪੀਲ ਕਰਾਂਗੇ ਕਿ ਸਾਨੂੰ ਜਿਹੜਾ ਕਿਸਾਨ ਹੈਗਾ ਉਹ ਇਹਦੇ ਵਿੱਚ ਇਤਫਾਕ ਔਰ ਏਕੇ ਦੇ ਵਿੱਚ ਆਵੇ, ਔਰ ਜਿਹੜੀ ਕਿੰਨੂ ਦੀ ਖੇਤੀ ਹੈਗੀ ਆ ਇਹ ਅੱਜ ਵੀ ਲਾਹੇਵੰਦ ਹੈਗੀ ਆ। ਪਰ ਅਸੀਂ ਅੱਡੋ ਪਾਰਟੀ ਦੇ ਵਿੱਚ ਜਾ ਕੇ ਜਿਹੜਾ ਹੈਗਾ ਸਾਨੂੰ ਇਹਦੇ ਵਿੱਚ ਜਿਹੜਾ ਬਹੁਤ ਵੱਡੇ ਵੱਡੇ ਵਪਾਰੀ ਹੈਗੇ ਆ ਉਹ ਆ ਕੇ ਲੁੱਟ ਕਰਦੇ ਹੈਗੇ ਆ, ਔਰ ਸਰਕਾਰਾਂ ਇਸ ਦੇ ਉੱਤੇ ਧਿਆਨ ਨਹੀਂ ਦਿੰਦੀਆਂ ਹੈਗੀਆਂ। ਇਹਦੇ ਉੱਤੇ ਜਿਹੜਾ ਮਾਰਕੀਟ ਕਮੇਟੀ ਆ ਉਹ ਪ੍ਰੋਪਰ ਧਿਆਨ ਨਹੀਂ ਦਿੰਦੀ ਹੈਗੀ ਆ। ਤਾਂ ਚਾਹੀਦਾ ਹੈਗਾ ਸਰਕਾਰਾਂ ਨੂੰ ਇਹਨਾਂ ਦੇ ਜਿਹੜੇ ਡਿਪਾਰਟਮੈਂਟਸ ਆ, ਮਾਰਕੀਟ ਕਮੇਟੀ ਆ ਜਾਂ ਹੋਰ ਜਿਹੜੇ ਹੈਗੇ ਆ, ਉਹਨਾਂ ਨੂੰ ਕਿ ਉਹ ਪ੍ਰੋਪਰ ਸਖਤੀ ਵਰਤ ਕੇ ਕਿਸਾਨਾਂ ਦੀ ਹਮਾਇਤ ਕਰਨ ਔਰ ਕਿਸਾਨ ਵੀ ਏਕੇ ਦੇ ਵਿੱਚ ਆ ਕੇ ਆਪਣੇ ਜਿਹੜਾ ਹੈਗਾ ਉਹ ਇਸ ਕਿੰਨੂ ਦੀ ਖੇਤੀ ਨੂੰ ਬਚਾਉਣ, ਕਿਉਂਕਿ ਬਹੁਤ ਸਾਰੇ ਸੈਂਕੜੇ ਏਕੜ ਜਿਹੜੇ ਹੈਗੇ ਆ, ਉਹ ਕਿਸਾਨ ਦੁਖੀ ਹੋ ਕੇ ਪੱਟਦਾ ਵੀ ਜਾ ਰਿਹਾ ਹੈਗਾ। ਤਾਂ ਕਿਉਂ ਨਾ ਜਿਹੜਾ ਹੈਗਾ ਇਸ ਖੇਤੀ ਨੂੰ ਲਾਹੇਵੰਦ ਕਰਨ ਵਾਸਤੇ ਸਰਕਾਰ ਸਪੋਰਟ ਕਰੇ, ਤਾਂ ਕਿ ਕਿਸਾਨ ਦੁਖੀ ਹੋ ਕੇ ਪੱਟੇ ਨਾ ਤੇ ਜਿਹੜਾ ਹੈਗਾ ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਆਪਣਾ ਫਲ ਦਾ ਜਿਹੜਾ ਹੈਗਾ ਉਹ ਪੈਸਾ ਮਿਲੇ।
ਤਾਂ ਇਹ ਸਨ ਕਿਸਾਨ ਜਿਨ੍ਹਾਂ ਨੇ ਕਿੰਨੂ ਦੀ ਕਾਸ਼ਤ ਕੀਤੀ ਹੈ ਤੇ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਅਗਰ ਤੁਸੀਂ ਵੀ ਝੋਨੇ ਤੇ ਕਣਕ ਦੀ ਕਾਸ਼ਤ ਕਰਦੇ ਹੋ ਤਾਂ ਰਵਾਇਤੀ ਫਸਲ ਚੱਕਰੀ ਚੋਂ ਬਾਹਰ ਨਿਕਲ ਕੇ ਫਲਾਂ ਦੀ ਖੇਤੀ ਕਰ ਸਕਦੇ ਹੋ। ਜੁੜੇ ਰਹੋ Jagbani ਪੰਜਾਬ ਕੇਸਰੀ ਦੇ ਨਾਲ। ਮੈਂ ਸੁਖਵਿੰਦਰ ਥਿੰਦ, ਫਾਜ਼ਿਲਕਾ।